ਮੋਗਾ ਜ਼ਿਲ੍ਹੇ ਦੇ ਪਿੰਡ ਰਾਜਿਆਣਾ ਵਿਖੇ ਵਿਭਾਗ ਦੇ ਵੱਲੋਂ ਛਾਪੇਮਾਰੀ ਕਰਕੇ ਇੱਕ ਫਰਜ਼ੀ ਨਸ਼ਾ ਮੁਕਤੀ ਕੇਂਦਰ ਦਾ ਪਰਦਾਫਾਸ਼ ਕੀਤਾ ਗਿਆ ਹੈ। ਵਿਭਾਗ ਨੇ ਪੁਲਿਸ ਦੇ ਨਾਲ ਮਿਲ ਕੇ ਜਦੋਂ ਪਿੰਡ ਰਾਜਿਆਣਾ ਵਿਖੇ ਛਾਪੇਮਾਰੀ ਕੀਤੀ ਤਾਂ ਉਹਨਾਂ ਨੇ ਇਸ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ ਤਕਰੀਬਨ 31 ਲੋਕਾਂ ਨੂੰ ਰੈਸਕਿਊ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 7 ਲੋਕਾਂ ਨੂੰ ਵਾਪਸ ਉਹਨਾਂ ਦੇ ਘਰੇ ਭੇਜ ਦਿੱਤਾ ਗਿਆ ਅਤੇ 23 ਜਣਿਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਛਾਪਾ ਮਾਰਨ ਆਈ ਟੀਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਨਸ਼ਾ ਮੁਕਤੀ ਕੇਂਦਰ ਬਿਨਾਂ ਸਰਕਾਰ ਦੀ ਕਿਸੇ ਆਗਿਆ ਦੇ ਅਤੇ ਕਿਸੇ ਲਾਇਸੈਂਸ ਤੋਂ ਚਲਾਇਆ ਜਾ ਰਿਹਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਇਸ ਫਰਜ਼ੀ ਨਸ਼ਾ ਮੁਕਤੀ ਕੇਂਦਰ ਨੂੰ ਚਲਾਉਣ ਵਾਲੇ ਤਿੰਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ ਸਰ। ਸਰ, ਇੱਕ ਬਾਘਾ ਪੁਰਾਣਾ ਪੁਲਿਸ ਵੱਲੋਂ ਸਰ ਆਲਮਵਾਲਾ ਸਰ ਕੋਈ ਰੇਡ ਕੀਤੀ ਗਈ ਹੈ ਸਰ ਡੀ ਐਡਿਕਸ਼ਨ ਸੈਂਟਰ ਤੇ। ਸਰ, ਕੀ ਸਾਰਾ ਮਾਮਲਾ ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੈ?
ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਆਲਮਵਾਲਾ ਪਿੰਡ ਵਿਚਕਾਰ ਇੱਕ New Way Drug Counselling and Rehabilitation Centre ਚੱਲ ਰਿਹਾ, ਜੋ ਕਿ ਅਨਆਥੋਰਾਈਜ਼ਡ ਹੈ, ਉਸ ਕੋਲ ਕੋਈ ਵੈਲਿਡ ਲਾਇਸੈਂਸ ਨਹੀਂ ਹੈ। ਉਸ ਤੇ ਰੇਡ ਕੀਤੀ ਗਈ। ਮੁਕੱਦਮਾ ਨੰਬਰ 234 ਥਾਣਾ ਬਾਘਾ ਪੁਰਾਣਾ ਅੰਡਰ ਸੈਕਸ਼ਨ 420 IPC ਦਰਜ ਹੋਇਆ, ਜਿਸ 'ਚ ਤਿੰਨ ਮੁਜਰਮ ਨੇ, ਸੁਖਵੰਤ ਸਿੰਘ ਬਰਾੜ, ਹਰਸਿਮਰਨ ਸਿੰਘ ਤੇ ਨਿਹਾਲ ਸਚਦੇਵਾ। ਇਹਨਾਂ ਤਿੰਨਾਂ ਚੋਂ ਨਿਹਾਲ ਸਚਦੇਵਾ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀਆਂ ਦੀ ਹਜੇ ਭਾਲ ਜਾਰੀ ਹੈ।
ਸਰ, ਕਿੰਨੇ ਕੁ ਬੰਦੇ ਸਰ, ਕਿੰਨੇ ਕੁ ਆਪਾਂ ਨਸ਼ੇੜੀ ਕਹਿ ਸਕਦੇ ਹਾਂ ਉਦੋਂ ਅੰਦਰ ਸੀਗੇ?
ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਜੀ। ਇਹ ਅੰਡਰ ਇਨਵੈਸਟੀਗੇਸ਼ਨ ਚੱਲ ਰਿਹਾ ਕੇਸ, ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਫੈਕਟਸ ਕਈ।
ਆਪਾਂ ਨੂੰ ਤਾਂ ਮੇਨ ਉਹਨਾਂ ਦੀ।
ਡਾਕਟਰ ਸਾਹਿਬ, ਇੱਕ ਪਤਾ ਲੱਗਿਆ ਕਿ ਇਲਾਕੇ 'ਚ ਕੋਈ ਜ਼ਿਲ੍ਹੇ ਦੇ ਵਿੱਚ ਇਲੀਗਲ ਜਿਹੜਾ ਸਰ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ ਤੇ ਉੱਥੋਂ ਕੁਝ ਪੇਸ਼ੈਂਟ ਤੁਹਾਡੇ ਕੋਲ ਆਏ ਸਰ, ਕੀ ਸਾਰਾ ਮਾਮਲਾ ਸਰ, ਤੁਹਾਡੇ ਕੋਲ ਕੀ ਇਨਫੋਰਮੇਸ਼ਨ?
ਜੀ। ਸਾਡੇ ਕੋਲ ਇਨਫੋਰਮੇਸ਼ਨ ਹੈ ਜੀ ਕਿ ਪੁਲਿਸ ਨੂੰ ਕੋਈ ਇਲੀਗਲ ਚੱਲਦੇ ਸੈਂਟਰ ਦਾ ਪਤਾ ਲੱਗਿਆ ਸੀ। ਉਹਨਾਂ ਨੇ ਉੱਥੇ ਰੇਡ ਕੀਤੀ ਸੀ ਤੇ ਉੱਥੋਂ ਸਾਨੂੰ ਉਹਨਾਂ ਨੇ ਇਹ ਰਿਕੁਐਸਟ ਕੀਤੀ ਸੀ ਕਿ 30 ਇਨਮੇਟਸ ਹੈਗੇ ਆ ਜਿਹੜੇ ਕਿ ਸਿਵਲ ਦੇ ਵਿੱਚ ਰੱਖੇ ਜਾਣ, ਉਹਨਾਂ ਨੂੰ ਦੇਖਿਆ ਜਾਵੇ, ਕਿਉਂਕਿ ਉੱਥੋਂ ਸੈਂਟਰ ਉਹਨਾਂ ਨੇ ਸੀਲ ਕਰਨਾ।
ਤੇ ਸਰ, ਉਸ ਤੋਂ ਬਾਅਦ ਸਰ ਪੁਲਿਸ ਤੁਹਾਡੇ ਵੱਲੋਂ ਸਰ ਕੀ ਕਾਰਵਾਈ ਕੀਤੀ ਗਈ ਸਰ?
ਸਰ, ਸਾਡੇ ਵੱਲੋਂ ਐਮਰਜੈਂਸੀ 'ਚ ਆਉਂਦੇ ਹੀ ਸਭ ਨੂੰ ਅਟੈਂਡ ਕੀਤਾ ਗਿਆ। ਉਹਨਾਂ ਦੀ ਫਿਜ਼ੀਕਲ ਸਟੇਟ ਦੇਖੀ ਗਈ, ਉਹਨਾਂ ਦੀ ਤੋੜ ਦੇ ਸਿੰਪਟਮਸ ਦੇਖੇ ਗਏ ਤੇ ਜਿਨ੍ਹਾਂ ਨੂੰ ਜੋ ਜੋ ਸਿੰਪਟਮ ਸੀ, ਉਸ ਹਿਸਾਬ ਨਾਲ ਉਹਨਾਂ ਨੂੰ ਟਰੀਟ ਇਮੀਡੀਏਟਲੀ ਕੀਤਾ ਗਿਆ ਜੀ ਤੇ ਉਹਨਾਂ ਨੂੰ ਸਰਜਰੀ ਵਾਰਡ ਦੇ ਵਿੱਚ ਫਿਰ ਭਰਤੀ ਕੀਤਾ। ਸਾਡੇ ਕੋਲ 23 ਪੇਸ਼ੈਂਟ ਐਡਮਿਟ ਸੀ।
ਸਰ, ਹੁਣ ਫਿਲਹਾਲ ਸਰ ਕਿੰਨੇ ਸਰ ਪੇਸ਼ੈਂਟ ਐਡਮਿਟ ਹੈਗੇ ਸਰ ਕਿ?
ਸਰ, ਇਹ ਹਜੇ ਰਾਊਂਡ ਹੋਣਾ ਜੀ, ਹਜੇ ਤਾਂ OPD start ਹੋਈ ਹੈ, ਹੁਣ ਰਾਊਂਡ ਲਈ ਜਾਣਾ, ਹੁਣ ਜਾ ਕੇ ਉੱਥੇ ਦੱਸ ਪਾਵਾਂਗੇ।
ਤੇ ਸਰ, ਜਿਵੇਂ ਜਿਹੜੇ ਤੋੜ ਵਾਲੇ ਪੇਸ਼ੈਂਟ ਸਰ, ਤੁਸੀਂ ਸਾਈਕੈਟ੍ਰਿਸਟ ਵੀ ਹੈਗੇ ਹੋ ਸਰ।
ਜੀ।
ਤੇ ਸਰ, ਇਹ ਡਾਇਰੈਕਟਲੀ ਸਰ ਨਸ਼ਾ ਛੱਡ ਦਿੰਦੇ ਕਿ ਇਹਨਾਂ ਨੂੰ ਸਰ ਡੋਜ਼ ਘਟਾ ਕੇ ਸਰ ਫੇਰ ਇਹਨਾਂ ਨੂੰ ਸਿਸਟਮ 'ਤੇ ਲਿਆ ਜਾਂਦਾ?
ਸਰ, ਇੱਕ ਪ੍ਰੋਪਰ ਵਿਧੀ ਹੈ ਜੀ, ਇੱਕ ਪ੍ਰੋਟੋਕਾਲ ਹੈ, ਉਸ ਦੇ ਤਹਿਤ ਹੀ ਇਹਨਾਂ ਦਾ ਟਰੀਟਮੈਂਟ ਚੱਲਦਾ ਜੀ। ਸਰਕਾਰ ਵੱਲੋਂ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਚਲਾਏ ਜਾ ਰਹੇ ਆ, ਉਹਦੇ 'ਚ ਇੱਕ ਡੀ ਐਡਿਕਸ਼ਨ ਪ੍ਰੋਗਰਾਮ ਹੈ, ਜਿਸ ਦੇ ਵਿੱਚ ਸਰਕਾਰ ਵੱਲੋਂ ਫ੍ਰੀ ਇਲਾਜ ਹੈ, ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਉਹ ਦਿੱਤੀ ਜਾਂਦੀ ਹੈ ਜੀ।
ਤੇ ਸਰ, ਹਸਪਤਾਲ ਕੋਲ ਫਿਰ ਅਰੇਂਜਮੈਂਟ ਹੈ ਸਰ? ਜਿਵੇਂ ਤੁਹਾਡੇ ਕੋਲ 23 ਪੇਸ਼ੈਂਟ ਆ ਗਏ ਸੀਗੇ ਤੇ ਡੀ ਐਡਿਕਸ਼ਨ ਵਾਸਤੇ ਤੁਹਾਡੇ ਕੋਲ ਸਾਰੇ ਪ੍ਰੋਪਰ ਅਰੇਂਜਮੈਂਟਸ ਹੈਗੇ ਸਰ?
ਜੀ। ਬਿਲਕੁਲ ਹੈਗੇ ਆ ਜੀ, ਬਹੁਤ ਪੁਖਤਾ ਇੰਤਜ਼ਾਮ ਹੈ। ਸਾਡੇ ਜਿਹੜੇ ਐਸਐਮਓ ਸਾਹਿਬ ਹੈ, ਸਾਡੇ ਜਿਹੜੇ ਸਿਵਲ ਸਰਜਨ ਸਾਹਿਬ ਹੈ, ਕੱਲ੍ਹ ਉਹਨਾਂ ਨੇ ਬਿਫੋਰ ਹੈਂਡ ਹੀ ਸਾਰੇ ਅਰੇਂਜਮੈਂਟ ਤਿਆਰ ਕਰਕੇ, ਸਾਡੇ ਕੋਲ 35 ਬੈੱਡ ਤਿਆਰ ਸੀ ਜੀ, ਠੀਕ ਨੇ, ਸਾਡੇ ਕੋਲ 23 ਪੇਸ਼ੈਂਟ ਆਏ, ਸੋ ਸਾਡੇ ਕੋਲ ਓਵਰ ਬੈੱਡ ਸਾਡੇ ਕੋਲ ਅਵੇਲੇਬਿਲਟੀ ਸੀਗੀ। ਜੇ ਇੱਦੋਂ ਜ਼ਿਆਦਾ ਵੀ ਆਉਂਦੇ ਤਾਂ ਅਸੀਂ ਸਾਂਭ ਸਕਦੇ ਸੀਗੇ, ਔਰ ਜਿਹੜੇ ਜਿਹੜੇ ਆਏ ਉਹਨਾਂ ਨੂੰ ਸਾਂਭਿਆ ਸਰ ਅਸੀਂ।